ਜਿਹੜਾ ਝਗੜਾ ਸੀ, ਉਹ ਤਾਂ ਪਿੰਡ ਦੀ ਗੁਰੂ ਘਰ ਦੀ ਕਮੇਟੀ ਨੂੰ ਲੈ ਕੇ ਸੀ। ਕਮੇਟੀ ਨੂੰ ਲੈ ਕੇ ਝਗੜਾ ਹੋਇਆ, ਉਹ ਆਪਸੀ ਇਹਨਾਂ ਦਾ ਰਾਜੀਨਾਮਾ ਵੀ ਹੋ ਜਾਣਾ ਸੀਗਾ, ਪਰ ਜਿਨ੍ਹਾਂ ਨੇ ਝਗੜਾ ਕੀਤਾ ਉਹਨਾਂ ਨੇ ਇੱਥੇ ਆ ਕੇ ਬਿਆਨ ਲਿਖਾਏ ਆ ਵੀ ਚੋਰੀ ਕੀਤੀ। ਉਹ ਚੋਰੀ ਦਾ ਜਦੋਂ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ, ਚੋਰੀ ਦਾ ਕੋਈ ਮਸਲਾ ਨਹੀਂ ਵੈਸੇ, ਔਰ ਉਹ ਪਰਚਾ ਕੈਂਸਲ ਕੀਤਾ ਗਿਆ ਆ। ਉਸ ਤੋਂ ਬਾਅਦ ਜਦੋਂ ਐਸਐਚਓ ਸਾਹਿਬ ਨੇ ਦੇਖਿਆ ਵੀ ਹੁਣ ਚੋਰੀ ਦਾ ਪਰਚਾ ਕੈਂਸਲ ਹੋ ਗਿਆ, ਵੀ ਹੁਣ ਮੈਂ ਕਿਸ ਤਰੀਕੇ ਦੇ ਨਾਲ ਜਿਹੜੇ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਨਹੀਂ ਹੈਗੇ ਉਹਨਾਂ ਲੋਕਾਂ ਨੂੰ ਕਿੱਦਾਂ ਦਬਾਉਣਾ ਆ, ਉਹ ਉਸੇ ਚੀਜ਼ ਦਾ ਅੱਜ ਰਿਜ਼ਲਟ ਸੀਗਾ ਇਹ।
ਨਹੀਂ ਤੇ ਕਿਸ ਚੀਜ਼ ਦੇ ਤਹਿਤ ਕਿਹੜੇ ਉਹਨਾਂ ਨੂੰ ਪੁੱਛਿਆ ਕਿਸ ਚੀਜ਼ ਦੇ ਤਹਿਤ ਉਸੇ ਪਰਚੇ ਦੇ ਵਿੱਚ ਰਿਕਵਰੀ ਹੋਈ ਉਹਨਾਂ ਦੀ, ਜਿਹੜਾ ਕਿ ਰਾਉਂਡ ਅਪ ਕੀਤਾ ਗਿਆ ਕਿ ਨਵੇਂ?
ਕੁਝ ਵੀ ਨਹੀਂ ਦੱਸਦੇ ਸਰ, ਕੁਝ ਵੀ ਨਹੀਂ ਦੱਸਦੇ, ਕੋਈ ਗੱਲ ਹੀ ਨਹੀਂ ਕਰਦੇ ਪਏ, ਬਸ ਇੱਧਰਲੇ ਉੱਧਰਲੀਆਂ ਗੱਲਾਂ ਕਰਕੇ ਬਸ ਆਪਣਾ।
ਜੇ ਅੱਜ ਜ਼ਮਾਨਤ ਜੇ ਪੇਸ਼ ਕੀਤਾ ਗਿਆ, ਤੁਹਾਨੂੰ ਦੱਸਿਆ ਤੇ ਹੋਏਗਾ ਕਿ ਇਸ ਧਾਰਾਵਾਂ ਦੇ ਤਹਿਤ ਉਹਨਾਂ ਨੂੰ ਪੇਸ਼ ਕੀਤਾ ਗਿਆ।
ਨਹੀਂ, ਸਾਨੂੰ ਨਹੀਂ ਦੱਸਦੇ, ਨਹੀਂ ਦੱਸਿਆ।
ਤੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਉਹਨਾਂ ਨਾਲ ਗੱਲਬਾਤ ਕੀਤੀ ਗਈ ਕਿ ਉਹਨਾਂ ਪ੍ਰੋਟੈਸਟ ਵੇਲੇ ਬਾਹਰ ਆਏ ਨੇ ਕੋਈ?
ਨਹੀਂ ਸਰ, ਅਸੀਂ ਸਵੇਰੇ 12 ਵਜੇ ਦੇ ਬੈਠੇ ਆ, ਪਹਿਲਾਂ ਅੰਦਰ ਬੈਠੇ ਸੀਗੇ ਔਰ ਡੀਐਸਪੀ ਸਾਹਿਬ ਨੂੰ ਵੀ ਦੱਸਿਆ, ਡੀਐਸਪੀ ਕਰਤਾਰਪੁਰ ਕੰਵਰ ਵਿਜੇ ਪ੍ਰਤਾਪ ਜੀ ਨੂੰ, ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਹੋਇਆ ਵੀ ਸਰ ਅਸੀਂ ਇੱਥੇ 12 ਵਜੇ ਤੋਂ ਬੈਠੇ ਹੋਏ ਆ ਤੇ ਪਰ ਉਹਨਾਂ ਨੇ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਮੈਂ ਉਹਨਾਂ ਨੂੰ ਫੋਨ ਕੀਤਾ ਵੀ ਸਰ ਇੱਦਾਂ ਇੱਦਾਂ ਆ, ਵੀ ਉਹਨਾਂ ਨੇ ਮੋਹਰੇ ਕਿਹਾ ਵੀ ਤੁਸੀਂ ਧਰਨਾ ਧੁਰਨਾ ਨਾ ਲਾਇਓ ਕੋਈ ਵੀ।
ਕਿਹੜੇ ਸਰਪੰਚ ਸਾਹਿਬ ਨੇ ਗੱਲ? ਸਰਪੰਚ ਸਾਹਿਬ।
ਪਿੰਡ ਧਾਰੀਵਾਲ ਕਾਦੀਆਂ ਦੇ ਲੋਕਾਂ ਨੇ, ਕੁਝ ਆਸ-ਪਾਸ ਦੇ ਲੋਕਾਂ ਜਿਹੜਾ ਉਹਨਾਂ ਨੇ ਇਹ ਲਾਇਆ ਹੈਗਾ ਧਰਨਾ। ਅਸਲ ਵਿੱਚ ਇਹਦਾ ਮੇਨ ਕਾਰਨ ਇਹ ਹੈ ਕਿ ਧਾਰੀਵਾਲ ਕਾਦੀਆਂ ਵਿੱਚ ਇਹਨਾਂ ਸ਼੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਇੱਕ ਗੁਰਦੁਆਰਾ ਸਾਹਿਬ ਹੈ। ਉੱਥੋਂ ਦੀ ਇੱਕ ਉੱਥੇ ਕਮੇਟੀ ਬਣੀ ਗੁਰਦੁਆਰਾ ਸਾਹਿਬ ਦੀ, ਜਿਹੜੀ ਪੁਰਾਣੀ ਕਮੇਟੀ ਦੇ ਪ੍ਰਧਾਨ ਧਰਮਪਾਲ ਜੀ ਆ। ਉਹਨਾਂ ਨੂੰ 2 ਸਾਲ ਦਾ ਅਰਸਾ ਹੋ ਗਿਆ ਬਣਿਆ ਨੂੰ ਤੇ ਜਿਹੜਾ ਕਾਰਜਕਾਲ ਹੈ ਤਕਰੀਬਨ 2 ਸਾਲ ਦਾ ਹੁੰਦਾ ਤੇ ਉਹ ਨਵੀਂ ਕਮੇਟੀ ਬਣਨੀ ਚਾਹੁੰਦੀ ਸੀ ਪਿੰਡ ਵਾਲੇ ਦੀ ਰਾਏ ਦੇ ਨਾਲ। ਤੇ ਉਹ ਧਰਮਪਾਲ ਜੀ ਜਿਹੜੇ ਉਹ ਉਹਨੂੰ ਛੱਡਣਾ ਚਾਹੁੰਦੇ, ਉਸ ਕਮੇਟੀ ਨੂੰ ਮਤਲਬ ਜਿੱਦਾਂ ਬਰਕਰਾਰ ਰੱਖਣੀ ਚਾਹੁੰਦੇ ਆ। ਇਸੇ ਰੌਲੇ ਕਰਕੇ ਇਹਦੇ ਵਿੱਚ ਨਾ ਜੀ ਇੱਕ ਲੜਾਈ ਝਗੜਾ ਉੱਦਣ ਹੋਇਆ ਸੀਗਾ, ਜਿਹਦੇ ਸੰਬੰਧੀ FIR number 38 ਦਰਜ ਕੀਤੀ ਗਈ ਸੀਗੀ 12 ਤਰੀਕ ਨੂੰ।
ਅੱਛਾ ਜੀ।
ਉਸ ਲੜਾਈ ਝਗੜੇ ਦੇ ਵਿੱਚ ਜਿਹੜਾ ਕਿ ਅੱਜ ਅਸੀਂ ਕੋਈ ਉੱਥੇ ਰੇਡ ਕੀਤਾ ਸੀ ਤੇ ਸਾਨੂੰ ਮਤਲਬ ਇੱਕ ਬੰਦਾ ਮਿਲ ਗਿਆ ਸੀਗਾ। ਉਸ ਕਰਕੇ ਇਹਨਾਂ ਲੋਕਾਂ ਨੇ ਧਰਨਾ ਲਾਇਆ ਹੈਗਾ ਵੀ ਮਤਲਬ ਜਿਹੜਾ ਪਰਚਾ ਜਿਹੜਾ ਆ ਉਹ ਲੜਾਈ ਝਗੜੇ ਤੇਰਾ ਹੋਇਆ ਵੀ ਇਹ ਸਮਝਦੇ ਨੇ ਕਿ ਵਾਜਬ ਨਹੀਂ ਹੈਗਾ ਇਹ।
ਠੀਕ ਹੈ ਜੀ।
ਜਦ ਕਿ ਉਹ ਲੜਾਈ ਉੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਕਰਕੇ ਉਹ ਝਗੜਾ ਮੇਨ ਕਾਰਨ ਜਿਹੜਾ ਲੜਾਈ ਝਗੜੇ ਦਾ ਇਹੀ ਆ, ਜਿਹਨੂੰ ਕਿ ਇਹਨਾਂ ਨੇ ਹਾਲੇ ਤੱਕ ਸੋਲਵ ਨਹੀਂ ਕੀਤਾ ਹੈਗਾ, ਕਿ ਉਹ ਉੱਥੇ ਹੀ ਬਰਕਰਾਰ ਰੱਖਿਆ ਹੋਇਆ।
ਕੋਈ ਅਰੈਸਟ ਵੀ ਪਈ ਹੈ ਸਰ?
ਇਹਦੇ ਵਿੱਚ ਅਰੈਸਟ ਨਹੀਂ ਹਲੇ ਪਈ ਹੈਗੀ। ਇਹਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈਗਾ, ਕੋਈ ਐਂਜਲ ਨਾਂ ਦਾ ਲੜਕਾ ਹੈਗਾ, ਉਹਨੂੰ ਅਸੀਂ ਲਿਆਂਦਾ ਸੀ, ਉਹਦੇ ਕੋਲ ਪੁੱਛਗਿੱਛ ਜਾਰੀ ਹੈਗੀ ਹੈ।
ਅੱਛਾ ਜੀ।
ਅਗਰ ਉਹ ਸਾਡੀ ਕੋਈ ਸਭਾ ਮਿਸਲ ਤੇ ਕੋਈ ਸ਼ਹਾਦਤ ਆਉਂਦੀ ਹੈ ਤੇ ਅਸੀਂ ਉਹਨੂੰ ਅਰੈਸਟ ਜ਼ਰੂਰ ਕਰਾਂਗੇ, ਕਿਉਂਕਿ ਉਹ ਇਹਦੇ ਵਿੱਚ ਦੋਸ਼ੀ ਹੈਗਾ ਜੀ।
ਠੀਕ।
ਸਰ, ਕਿਸ ਪਾਰਟੀ ਵੱਲੋਂ ਜਿਹੜੇ ਕੰਪਲੇਂਟ ਵਸੂਲ ਹੋਈ ਸੀ ਜੀ?
ਪਾਰਟੀ ਕੰਪਲੇਂਟ ਤਾਂ ਸਾਡੇ ਕੋਲੋਂ ਜਿਹੜੇ ਇਹ ਆਪਣਾ ਹੈਗੇ ਨੇ, ਇਹਦੇ ਵਿੱਚ ਜਿਹੜੇ ਨਾ ਮੁਦਈ ਮੁਕੱਦਮਾ, ਇਹਦੇ ਮਕਈ ਮੁਕੱਦਮਾ, ਲੜਕੇ ਦਾ ਨਾਂ ਸ਼ੈਂਟੀ ਹੈਗਾ।
ਠੀਕ ਹੈ ਜੀ।
ਵੈਸੇ ਸਰੋਆ ਉਹਨੂੰ ਕਹਿੰਦੇ ਨੇ, ਮੈਂ ਤੁਹਾਨੂੰ ਦੱਸਦਾ ਉਹਦਾ ਨਾਂ ਕੀ ਹੈਗਾ।
ਠੀਕ ਹੈ।
ਉਹਦਾ ਨਾਂ ਹੈਗਾ ਜੀ ਭਰਤ ਸਰੋਆ ਸਾਹਿਬ।
ਅੱਛਾ ਜੀ।
ਭਰਤ ਸਰੋਆ, ਉਹਨਾਂ ਵੱਲੋਂ ਸਾਨੂੰ ਪਹਿਲਾਂ ਇੱਕ ਇੰਟੀਮੇਸ਼ਨ ਮਿਲੀ ਸੀਗੀ ਵੀ ਅਸੀਂ, ਉਹ ਕਹਿੰਦਾ ਸੀਗਾ ਵੀ ਮੈਂ ਆਪਣੇ ਗਲੀ ਦੇ ਵਿੱਚ ਜਿਹੜੀ ਮੇਰੇ ਘਰ ਨੂੰ ਜਾਂਦੀ ਉਸ ਗਲੀ ਦੇ ਵਿੱਚ ਮੈਂ ਖੜ੍ਹਾ ਸੀਗਾ ਅਤੇ ਮੈਨੂੰ ਖਿੱਚ ਧੂਹ ਕਰਕੇ ਜਿਹੜੀ ਇਹਨਾਂ ਨੇ ਕੁੱਟਮਾਰ ਕੀਤੀ ਹੈਗੀ।
ਹੂੰ। ਠੀਕ ਹੈ, ਠੀਕ ਹੈ ਸਰ।
ਹਾਂਜੀ।
ਠੀਕ।